ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਸਾਹਮਣੇ ਆ ਰਹੀ। ਹੁਣੇ ਹੁਣੇ ਇੱਥੇ ਆ ਗਿਆ ਵੱਡਾ ਜ਼ਬਰਦਸਤ ਭੁਚਾਲ, ਕੰਬ ਗਈ ਧਰਤੀ, ਮੱਚ ਗਈ ਹਾਹਾਕਾਰ, ਸਭ ਲੋਕਾਂ ਦੇ ਉੱਡ ਗਏ ਹੋਸ਼, ਪੈ ਗਈਆਂ ਭਾਜੜਾਂ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਲਾਈਕ, ਸ਼ੇਅਰ, ਸਬਸਕ੍ਰਾਈਬ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ, ਵੱਡੀ ਖਬਰ ਨਿਕਲ ਕੇ ਜੋ ਸਾਹਮਣੇ ਆ ਰਹੀ ਹੈ। ਜੀ ਹਾਂ, ਰੂਸ ਦੇ ਪੂਰਬੀ ਤੱਟ ਤੇ 7 ਤੀਬਰਤਾ ਦੇ ਭੁਚਾਲ ਦੇ ਜ਼ਬਰਦਸਤ ਝਟਕੇ ਮਹਿਸੂਸ ਕੀਤੇ ਗਏ ਹਨ। ਇਹ ਭੁਚਾਲ ਇੰਨਾ ਜ਼ਬਰਦਸਤ ਸੀ ਕਿ ਇਸ ਨਾਲ ਰੂਸ ਦੇ ਸਿਵਲੁਚ ਜਵਾਲਾਮੁਖੀ 'ਚ ਧਮਾਕਾ ਹੋਇਆ। ਜੀ ਹਾਂ, ਤੇ ਤਾਸ ਦੀ ਰਿਪੋਰਟ ਦੇ ਅਨੁਸਾਰ ਐਤਵਾਰ ਸਵੇਰੇ ਰੂਸੀ ਸਮੇਂ ਦੇ ਅਨੁਸਾਰ ਜਵਾਲਾਮੁਖੀ ਦੇ ਨੇੜੇ ਲਈ ਗਈ ਇੱਕ ਵੀਡੀਓ ਵਿੱਚ ਸਮੁੰਦਰ ਦੇ ਤਲ ਤੋਂ 8 ਕਿਲੋਮੀਟਰ 5 ਮੀਲ ਤੱਕ ਉੱਚਾ ਕਾਲਾ ਧੂੰਆਂ ਵਿਖਾਈ ਦਿੱਤਾ। ਇਸ ਤੋਂ ਬਾਅਦ ਜਵਾਲਾਮੁਖੀ ਤੋਂ ਲਾਲ ਗਰਮ ਲਾਵਾ ਵਗਦਾ ਦੇਖਿਆ ਗਿਆ ਤੇ ਜਵਾਲਾਮੁਖੀ ਰੂਸ ਦੇ ਪੂਰਬੀ ਖੇਤਰ ਕਾਮਚਟਕਾ ਵਿੱਚ ਲਗਭਗ 1,81,000 ਦੇ ਤਟਵਰਤੀ ਸ਼ਹਿਰ ਪ੍ਰੋਟੋਵਲਕਸ ਕਾਮਤਸਕੀ ਤੋਂ ਲਗਭਗ 280 ਮੀਲ ਦੂਰੀ ਤੇ ਹੈ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।